Gogga jahar veer channel ਦੇਖਣ ਵਾਲੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਬਾਬੇ ਦੀ, ਜੈ ਮਾਤਾ ਦੀ, ਜੈ ਪੀਰਾਂ ਦੀ। ਬਹੁਤ ਸਾਰੇ ਮੈਨੂੰ ਭੈਣ ਭਰਾਵਾਂ ਦੇ ਮੈਸੇਜ ਆਏ ਕਿ ਬਾਬਾ ਜੀ, ਬਾਬਾ ਬਾਲਕ ਨਾਥ ਪੌਣਾ ਹਰੀ ਸਿੰਘੀਆਂ ਵਾਲੀ ਸਰਕਾਰ ਦਾ ਵੀ ਤੁਸੀਂ ਗਊਆਂ ਦੇ ਪਾਲੀ ਦਾ ਵੀ ਕੋਈ ਸ਼ਬਦ ਪਾਵੋ। ਮੈਂ ਬਾਬਾ ਬਾਲਕ ਨਾਥ ਪੌਣਾ ਹਰੀ ਜੀ ਦੇ ਨਾਮ ਦਾ ਇੱਕ ਸ਼ਬਦ ਪਾਉਣ ਲੱਗਾ ਆ। ਤੁਸੀਂ ਪਹਿਲਾਂ ਚੰਗੀ ਤਰ੍ਹਾਂ ਮੇਰੀ ਗੱਲ ਸੁਣਨੀ ਕਿ ਸ਼ਬਦ ਕਿੱਦਾਂ ਕਰਨਾ ਆ। ਜੇ ਤਾਂ ਗੁਰੂ ਵਾਲੇ ਆ ਤਾਂ ਬਹੁਤ ਵਧੀਆ ਗੱਲ ਆ, ਜੇ ਗੁਰੂ ਵਾਲੇ ਨਹੀਂ ਤਾਂ ਮਹਾਦੇਵ ਜੀ ਨੂੰ ਤੁਸੀਂ ਆਪਣਾ ਸੱਚੇ ਦਿਲੋਂ ਗੁਰੂ ਮੰਨ ਕੇ ਕਿਸੇ ਮਹਾਂਪੁਰਸ਼ਾਂ ਦੀ ਸਲਾਹ ਦੇ ਨਾਲ ਇਹ ਸ਼ਬਦ ਸ਼ੁਰੂ ਕਰਨਾ। ਛੋਟਾ ਜਿਹਾ ਇਹ ਸ਼ਬਦ ਆ। ਇਹ ਤੁਹਾਡਾ ਸ਼ਬਦ ਗਾਂਹ ਵੀ ਤੁਹਾਨੂੰ ਮਤਲਬ ਐਸੀਆਂ ਬਰਕਤਾਂ ਪਾ ਦੇਵੇਗਾ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਇਹ ਸ਼ਬਦ ਨੂੰ ਕਰ ਲਿਆ ਤਾਂ ਹੋਰ ਤੁਹਾਨੂੰ ਸ਼ਬਦ ਕਰਨ ਦੀ ਲੋੜ ਨਹੀਂ। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਇਸ ਸ਼ਬਦ ਦੇ ਨਾਲ ਤੁਸੀਂ ਇੰਨੀ ਕੁ ਮਿਹਨਤ ਕਰ ਦਿਓ ਕਿ ਪੰਜ ਮਾਲਾ ਰੋਜ਼ ਕੱਢਣੀ ਆ ਤੁਸੀਂ। ਵੱਧ ਕੱਢ ਸਕਦੇ ਆ ਤੇ ਵੱਧ ਕੱਢੋ, ਘੱਟ ਤੋਂ ਘੱਟ ਪੰਜ ਮਾਲਾ। ਪਾਠ ਸ਼ੁਰੂ ਇਹ ਕਰਨਾ ਐਤਵਾਰ ਵਾਲੇ ਦਿਨ। ਰੋਟ ਪ੍ਰਸ਼ਾਦ ਬਣਾਉਣਾ ਆ, ਕੜਾਹ ਦਾ ਪ੍ਰਸ਼ਾਦ ਬਣਾਉਣਾ ਆ, ਖੀਰ ਦਾ ਪ੍ਰਸ਼ਾਦ ਬਣਾਉਣਾ ਆ, ਇਹ ਧੂਫਣਾ ਆ। ਧੂਫ ਕੇ ਰੋਟ ਪੰਜ ਵਾਰੀ ਤੁਸੀਂ ਪਹਿਲਾਂ ਤਾਂ ਅੱਗ ਦੇ ਉੱਪਰ ਜਿਹੜਾ ਘੇ ਪਾ ਕੇ ਧੂਫ ਦੇਣਾ, ਉਹਦੇ ਉੱਪਰ ਦੀ ਪੰਜ ਜਾਂ ਸੱਤ ਵਾਰੀ ਘੁਮਾ ਲੈਣਾ, ਫਿਰ ਪੰਜ ਜਾਂ ਸੱਤ ਵਾਰੀ ਅੱਗ ਦੇ ਉੱਪਰ ਰੱਖ ਦੇਣਾ। ਇੱਦਾਂ ਹੀ ਖੀਰ ਤੇ ਕੜਾਹ ਨੂੰ ਧੂਫ ਕੇ ਪੰਜ ਜਾਂ ਸੱਤ ਵਾਰੀ ਉਹਦੇ ਉੱਪਰ ਦੇ ਦੇਣਾ, ਠੀਕ ਹੈ ਜੀ। ਫਿਰ ਤੁਸੀਂ ਗਊ ਨੂੰ ਥੋੜ੍ਹਾ ਜਿਹਾ ਰੋਟ ਦੇਣਾ, ਫਿਰ ਦਰਵੇਸ਼ ਨੂੰ ਥੋੜ੍ਹਾ ਜਿਹਾ ਰੋਟ ਪਾਉਣਾ, ਫਿਰ ਕਾਂ ਨੂੰ, ਦਰਵੇਸ਼ ਨੂੰ, ਕਾਂ ਨੂੰ ਥੋੜ੍ਹਾ ਜਿਹਾ ਪ੍ਰਸ਼ਾਦ ਇਹ ਦੇਣਾ, ਠੀਕ ਹੈ ਜੀ। ਫਿਰ ਤੁਸੀਂ ਇਹ ਖਵਾਜੇ 'ਤੇ ਥੋੜ੍ਹਾ ਜਿਹਾ ਪ੍ਰਸ਼ਾਦ ਰੱਖ ਦੇਣਾ ਅਤੇ ਵੰਡ ਦੇਣਾ। ਜੇ ਨਹੀਂ ਕੋਈ ਲੈਂਦਾ, ਵਹਿਮ ਕਰਦਾ, ਤਾਂ ਤੁਸੀਂ ਪ੍ਰਸ਼ਾਦ ਆਪਸ ਵਿੱਚ ਹੀ ਖਾ ਲੈਣਾ। ਸ਼ਾਮ ਨੂੰ ਜਦੋਂ ਤੁਸੀਂ ਪ੍ਰਸ਼ਾਦ ਪਾਠ ਕਰਨਾ ਆ, ਕੋਲ ਪਾਣੀ ਦਾ ਜਲ ਰੱਖਣਾ ਅਤੇ ਕੋਲ ਜੋਤ ਜਗਾਉਣੀ ਆ ਦੇਸੀ ਘੀ ਦੀ। ਅਤੇ ਬਰਮੀ ਦੇ ਵਿੱਚ ਰੋਜ਼ ਤੁਸੀਂ ਦੁੱਧ ਪਾਉਣਾ ਆ, ਠੀਕ ਹੈ। ਦੁੱਧ ਦੇ ਵਿੱਚ ਪਾਣੀ ਨਹੀਂ ਪਾਉਣਾ। ਚਾਰ ਕੁ ਦਾਣੇ ਚੌਲਾਂ ਦੇ ਅਤੇ ਚਾਰ ਕੁ ਦਾਣੇ ਖੰਡ ਦੇ ਪਾ ਕੇ ਬਰਮੀ ਦੇ ਵਿੱਚ ਜਾ ਕੇ ਤੁਸੀਂ ਦੁੱਧ ਪਾਉਣਾ, ਠੀਕ ਹੈ ਜੀ। ਦੁੱਧ ਪਾਉਣ ਤੋਂ ਪਹਿਲਾਂ ਇਹ ਕਹਿਣ ਗੱਲ ਕਹਿਣੀ ਆ ਕਿ ਸੱਚੇ ਪਾਤਸ਼ਾਹ ਸਰਕਾਰ, ਮੈਂ ਦੁੱਧ ਪਾਉਣ ਲੱਗਾ ਆ ਜਾਂ ਲੱਗੀ ਆ, ਮੈਨੂੰ ਮਾਫ ਕਰਨਾ। ਉਸ ਤੋਂ ਬਾਅਦ ਦੋ ਮਿੰਟ ਬਾਅਦ 'ਚ ਤੁਸੀਂ ਫਿਰ ਦੁੱਧ ਪਾ ਦੇਣਾ, ਠੀਕ ਹੈ ਜੀ। ਇਹ ਸ਼ਬਦ ਨੇ ਤੁਹਾਨੂੰ ਕਾਫੀ ਸ਼ਕਤੀਆਂ ਪ੍ਰਦਾਨ ਕਰ ਦੇਣੀਆਂ ਆ। ਹਰ ਬਾਜੀ ਤੁਸੀਂ ਜਿੱਤੋਗੇ, ਮਾਣ ਸਨਮਾਨ ਤੁਹਾਡਾ ਵੱਧ ਜਾਣਾ ਆ। ਮੇਰੀ ਇੱਕੋ ਤੁਹਾਨੂੰ ਬੇਨਤੀ ਆ ਕਿ ਮੈਂ ਕੰਟੀਨਿਊ ਤੁਹਾਡੀਆਂ ਫਰਮਾਇਸ਼ਾਂ ਪੂਰੀਆਂ ਕਰ ਰਿਹਾ। ਗੁਰੂ ਗੋਰਖਨਾਥ ਜੀ ਦਾ ਵੀ ਮੈਂ ਸ਼ਬਦ ਇਸ ਤੋਂ ਬਾਅਦ ਪਾਵਾਂਗਾ।
ਜੇਕਰ ਤੁਸੀਂ ਮੇਰੇ ਨੂੰ ਇੱਦਾਂ ਹੀ ਪਿਆਰ ਬਖਸ਼ਦੇ ਰਹੋਗੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਲਾਈਕ ਕਰਨਾ ਨਾ ਭੁੱਲੋ, ਕਮੈਂਟ ਕਰਨਾ ਨਾ ਭੁੱਲੋ, ਸ਼ੇਅਰ ਕਰਨਾ ਨਾ ਭੁੱਲੋ। ਠੀਕ ਹੈ ਜੀ। ਇਹ ਜੋ ਸ਼ਬਦ ਮੈਨੂੰ ਮਹਾਂਪੁਰਸ਼ਾਂ ਤੋਂ ਮਿਲੇ ਆ, ਮੈਂ ਉਹ ਤੁਹਾਡੇ ਨਾਲ ਸਾਂਝੇ ਕਰ ਰਿਹਾ ਆ। ਜੋ ਮੈਨੂੰ ਖਜ਼ਾਨਾ ਮਹਾਂਪੁਰਸ਼ਾਂ ਤੋਂ ਮਿਲਿਆ ਆ, ਉਹ ਮੈਂ ਤੁਹਾਡੀ ਕਚਹਿਰੀ ਵਿੱਚ ਪੇਸ਼ ਕਰ ਰਿਹਾ ਹਾਂ। ਠੀਕ ਹੈ ਜੀ। ਤੁਸੀਂ ਹੌਸਲਾ ਵਧਾਇਆ ਕਰੋ ਕਮੈਂਟ ਕਰਕੇ, ਸ਼ੇਅਰ ਕਰਕੇ। ਠੀਕ ਹੈ ਜੀ। ਕਿਉਂਕਿ ਅਸੀਂ ਆਪਣੇ ਕੰਮਾਂ 'ਚ ਇੰਨੇ ਰੁੱਝੇ ਹੋਏ ਹਾਂ ਕਿ ਸਾਡੇ ਤੋਂ ਟਾਈਮ ਨਹੀਂ। ਫਿਰ ਮੇਰੇ ਵੀਰ ਨੇ ਕਮੈਂਟ ਕੀਤਾ ਕਿ ਅਸੀਂ ਤੁਹਾਡੀ ਵੀਡੀਓ ਨੂੰ ਸਬਸਕ੍ਰਾਈਬ ਨਹੀਂ ਕਰਦੇ, ਕਮੈਂਟ ਨਹੀਂ ਕੀਤਾ, ਤੁਸੀਂ ਸਾਡਾ ਜਵਾਬ ਨਹੀਂ ਦਿੰਦੇ। ਵੀਰ, ਇਹ 'ਚ ਸਾਡਾ ਕਸੂਰ ਨਹੀਂ। ਠੀਕ ਹੈ। ਤੁਸੀਂ ਫੋਨ ਵੀ ਕਰ ਸਕਦੇ ਆ, ਟਾਈਮ ਅਪੁਆਇੰਟਮੈਂਟ ਲੈ ਲਓ, ਗੱਲ ਕਰ ਸਕਦੇ ਆ ਸਾਡੇ ਨਾਲ, ਆਣ ਕੇ ਮਿਲੋ ਸਾਨੂੰ। ਇਹ ਗੁੱਸੇ ਵਾਲੀਆਂ ਗੱਲਾਂ ਨਹੀਂ ਹੁੰਦੀਆਂ। ਠੀਕ ਹੈ। ਤੁਸੀਂ ਇਹ ਗੱਲ ਕਹਿ ਦਿੱਤੀ ਤੇ ਹੋਰ ਸਾਡੀਆਂ ਭੈਣਾਂ ਭਰਾਵਾਂ ਨੇ ਕਹਿ ਦਿੱਤਾ ਕਿ ਤੁਸੀਂ ਵੀਡੀਓ ਪਾਓ, ਸਾਨੂੰ ਵਧੀਆ ਲੱਗਦੀਆਂ। ਠੀਕ ਹੈ ਜੀ। ਜੇਕਰ ਤੁਸੀਂ ਪਿਆਰ ਬਖਸ਼ੀ ਜਾਓਗੇ ਤਾਂ ਮੈਂ ਵੀਡੀਓ ਪਾਈ ਜਾਵਾਂਗਾ। ਠੀਕ ਹੈ। ਇਹਦੇ 'ਚ ਗੁੱਸੇ ਵਾਲੀ ਕੋਈ ਗੱਲ ਨਹੀਂ ਹੈਗੀ ਕਿ ਸਾਡਾ ਟਾਈਮ ਨਹੀਂ, ਮਸੀਂ ਟਾਈਮ ਕੱਢ ਕੇ ਅਸੀਂ ਇਹ ਵੀਡੀਓ ਬਣਾਉਂਦੇ ਹਾਂ। ਲਓ ਹੁਣ ਤੁਸੀਂ ਸ਼ਬਦ ਨੂੰ ਸੁਣਨਾ ਆ ਤੇ ਐਨ ਸੱਚੇ ਮਨੋਂ ਆਰਾਧਨਾ ਕਰਨੀ ਟਾਈਮ ਬੰਨ੍ਹ ਕੇ। ਠੀਕ ਹੈ ਜੀ। ਤਾਂ ਵਧੇਰੇ ਜਾਣਕਾਰੀ ਲਈ ਤੁਸੀਂ ਮੈਨੂੰ ਅਪੁਆਇੰਟਮੈਂਟ ਲਓ ਮੇਰੇ ਤੋਂ। ਠੀਕ ਹੈ ਜੀ। ਮੈਨੂੰ ਆਣ ਕੇ ਮਿਲੋ ਜੇ ਨਹੀਂ ਕਿਸੇ ਚੀਜ਼ ਦਾ ਪਤਾ ਲੱਗਦਾ ਤੁਹਾਨੂੰ, ਕਿਸੇ ਗੱਲ ਦਾ ਨਹੀਂ ਪਤਾ ਲੱਗਦਾ। ਠੀਕ ਹੈ ਜੀ। ਲਓ, ਓਮ ਨਮः ਸ਼ਿਵਾਏ ਤੁਸੀਂ ਪਹਿਲਾਂ ਕਹਿਣਾ, ਓਮ ਜਾਂ ਸ਼ਿਵ ਸ਼ੰਕਰ ਜਾਂ ਤਰਲੋਕੀ ਨਾਥ ਜਾਂ ਮਹਾਦੇਵ ਕਹਿ ਕੇ ਉਸ ਤੋਂ ਬਾਅਦ ਤੁਸੀਂ ਪਾਠ ਸ਼ੁਰੂ ਕਰਨਾ। ਓਮ ਜੈ ਬਾਬਾ ਬਾਲਕ ਨਾਥ ਤੇਰੀ ਅਮਰ ਕਹਾਣੀ, ਖਾਧਾ ਅੰਨ ਨਾ ਪੀਤਾ ਪਾਣੀ, ਮਿੱਠੀ ਤੇਰੀ ਲੱਗਦੀ ਬਾਣੀ, ਜਿੱਧਰ ਦੇਖਾਂ ਤੂੰ ਹੀ ਤੂੰ, ਜਿੱਧਰ ਦੇਖਾਂ ਤੂੰ ਹੀ ਤੂੰ। ਬਸ ਇੰਨਾ ਕੁ ਸ਼ਬਦ ਆ ਜੀ, ਇਹਨੂੰ ਕਰੋ, ਲਾਭ ਉਠਾਓ। ਜੈ ਮਾਤਾ ਦੀ, ਜੈ ਬਾਬੇ ਦੀ, ਜੈ ਪੀਰਾਂ ਦੀ।